ਦੇਸ਼ ਕੁਮਾਰਾ ਦਾਦਾ ਮੋਟਰ ਤੋਂ ਇਸ ਸਮਰਾਲੇ ਤੋਂ ਗੱਡੀ ਲੈ ਕੇ ਚੱਲ ਰਹੀ ਹੁਣ ਕਿਹੜੇ ਦਾਦਾ ਮੋਟਰ ਵਿੱਚ ਇੱਥੇ ਆਫਿਸ ਤੋਂ ਢੋਲੀ ਵਾਲੀ ਜੀ ਦਾਦਾ ਮੋਟਰ ਆ ਕਿੱਥੋਂ ਲੈ ਕੇ ਚੱਲੇ ਸੀਗੇ ਗੱਡੀ ਸਮਰਾਲੇ ਤੋਂ ਕੀ ਹੋਇਆ ਸੀ ਗੱਡੀ ਨੂੰ ਗੱਡੀ ਐਕਸੀਡੈਂਟ ਹੋ ਗਈ ਸੀਗੀ ਇਹਨੂੰ ਲੈ ਕੇ ਚੱਲੇ ਸੀਗੇ ਤੇ ਇੱਕ ਸਮਰਾਲੇ ਤੋਂ ਕਿਲੋ ਡੇਢ ਕਿਲੋਮੀਟਰ ਅੱਗੇ ਆਈਟੀਆ ਤੋਂ ਆ ਕੇ ਇੱਕਦਮ ਗੱਡੀ ਗਰਮ ਹੋਣ ਲੱਗੀ ਮੈਂ ਮੋੜ ਕੇ ਖੜੀ ਕਰਤੀ ਤੇ ਮੈਂ ਟੋਅ ਵਾਲੇ ਨੂੰ ਬੁਲਾਣ ਗਿਆ ਜਦੋਂ ਪਿੱਛੇ ਮੁੜ ਕੇ ਦੇਖਿਆ ਇੰਜਨ ਇੱਕਦਮ ਆਗੂ ਖੜਦੀ ਜਣੀ ਤੇ ਇਹ ਜਿਹੜੇ ਮਾਲਕ ਨੇ ਗੱਡੀ ਦੇ ਉਹਨਾਂ ਨੂੰ ਤਲਾਸ਼ ਕਰ ਦਿੱਤੀ ਹਾਂਜੀ ਕਰ ਦਿੱਤੀ ਤੇ ਅੱਗੇ ਨੇ ਉਹ ਜਾਂ ਕੀ ਗੱਲਬਾਤ ਚੱਲ ਰਹੀ ਹੈ ਹਾਂਜੀ ਅੱਗੇ ਕੁਝ ਆਪਣੇ ਆਫਿਸ ਦੇ ਵਿੱਚ ਫੋਨ ਕੀਤਾ ਹਾਂਜੀ ਕਰਤਾ ਜੀ ਉਤੋਂ ਕ੍ਰੇਨ ਆ ਰਹੀ ਹੈ ਜੀ ਹੁਣ ਉਤੋਂ ਕ੍ਰੇਨ ਆ ਰਹੀ ਹੈ ਹਾਂਜੀ ਫਿਰ ਟੋ ਕਰਕੇ ਲੈ ਜਾਵਾਂਗੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਜਾਨੀ ਨੁਕਸਾਨ ਨਹੀਂ ਤੇ ਹੋਰ ਜਿਹੜਾ ਇਹਨੂੰ ਅੱਗ ਲੱਗੀ ਆ ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਲੱਗੀ ਹੋਵੇ ਸਰ ਮੈਨੂੰ ਲੱਗਦਾ ਇਹ ਸ਼ੋਰ ਵਾਇਰਿੰਗ ਸ਼ਾਰਟ ਕਰਕੇ ਲੱਗੀ ਹੈ ਅੰਦਰੋਂ ਇੰਜਨ ਦੇ ਕੀ ਨਾਮ ਆ ਮੇਰਾ ਡਰਾਈਵਰ ਸੌਨ ਸਿੰਘ ਫੈਵਰੇਟਸ ਬੰਨਾਲਾ ਜੀ ਕੀ ਘਟਨਾ ਜਿਹੜੀ ਹੋਈ ਸਾਨੂੰ ਫੋਨ ਆਇਆ ਵੀ ਆਈਟੀਏ ਦੇ ਕੋਲ ਸਰਵਿਸ ਸੇਨ ਆ ਵੀ ਉੱਥੇ ਇੱਕ ਗੱਡੀ ਨੂੰ ਅੱਗ ਲੱਗੀ ਆ ਤਾਂ ਫਿਰ ਆਪਣੀ ਫੈਵਰੇਟ ਦੀ ਗੱਡੀ ਲੈ ਕੇ ਤਾਂ ਅਸੀਂ ਮੌਕੇ ਤੇ ਪਹੁੰਚੇ ਤਾਂ ਦੇਖਿਆ ਵੀ ਇੰਜਨ ਤੋਂ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀ ਕੀ ਕਿਸ ਤਰ੍ਹਾਂ ਜਿਹੜਾ ਇਹਦੀ ਗੱਡੀ ਨੂੰ ਖੜੀ ਨੂੰ ਅੱਗ ਲੱਗੀ ਆ ਜਾਂ ਚੱਲੀ ਜਾਂਦੀ ਗੱਡੀ ਨੂੰ ਲੱਗੀ ਇਹ ਤਾਂ ਹੁਣ ਜਿਵੇਂ ਉਹ ਵਿੱਚ ਡਰਾਈਵਰ ਸੀਗਾ ਉਹ ਕਹਿੰਦਾ ਮੈਂ ਸਾਈਡ ਤੇ ਖੜਾਈ ਸੀਗੀ ਤੇ ਖੜਾ ਕੇ ਕਹਿੰਦਾ ਲ ਮੈਂ ਦੇਖਿਆ ਤੋਂ ਹੇ ਨਿਕਲਦਾ ਦੇਖਿਆ ਤਾਂ ਵਿੱਚ ਅੱਗ ਲੱਗੀ ਹੋਈ ਸੀਗੀ ਤਾਂ ਜਿਹੜੇ ਕਹਿੰਦਾ ਤਰੰਤ ਲੋਕਾਂ ਨੇ ਇਕੱਠ ਇਹਦੀ ਸੂਚਨਾ ਫਾਰਗਟ ਸੁਣਾ ਲੰਦਤੀ ਤਾਂ ਆਪਣੇ ਸਟੇਸ਼ਨ ਕੋਲ ਹੋਣ ਕਰਕੇ ਤੇ ਜਿਹੜੇ ਤਾਂ ਅਸੀਂ ਟਾਈਮ ਤੇ ਗੱਡੀ ਲੈ ਕੇ ਪਹੁੰਚ ਗਏ ਤਾਂ ਦੇਖਿਆ ਕਿ ਬਹੁਤ ਜ਼ਿਆਦਾ ਅੱਗ ਇੰਜਨ ਉਪਰ ਸੀ ਤੇ ਅਸੀਂ ਤੁਰੰਤ ਅੱਗੇ ਪਾਣੀ ਮਾਰੇ ਆ ਤੇ ਇੱਕ ਸਿਲੰਡਰ ਚਲਾਇਆ ਉਹ ਤਾਂ ਫਾਇਰ ਆਲਾ ਅੱਗਾ ਥੋੜਾ ਫਾਇਰਲ ਸੈਂਟਰ ਨਾਲ ਨਹੀਂ ਕੰਟਰੋਲ ਹੋਈ ਤਾਂ ਪਾਣੀ ਚ ਲਾ ਕੇ ਅੱਗ ਕੰਟਰੋਲ ਕੀਤੀ ਕਿੰਨਾ ਕੁ ਟਾਈਮ ਲੱਗ ਗਿਆ ਇਹਨੂੰ ਸਾਨੂੰ ਉਹੀ ਤਕਰੀਬਨ ਮੰਨ ਲਓ ਵੀ 20-25 ਮਿੰਟ ਲੱਗੇ ਗਏ ਜਾਨੀ ਨੇ ਖਸਾਂ ਤੋਂ ਬਚਾ ਨਹੀਂ ਜਾਨੀ ਨੇ ਖਾਂ ਤੋਂ ਬਚਾਓਗੇ ਬਸ ਮਾਲੀ ਨੂੰ ਹਸਾਨ ਹੋ ਗਿਆ ਗੱਡੀ ਮੰਨ ਲਓ ਇੰਜਨ ਮੁਰੇ ਚੜ ਗਿਆ